ਔਰ ਇਸ ਤਰ੍ਹਾਂ ਸਾਬਕਾ ਮੰਤਰੀ ਔਰ ਐਮਐਲਏ ਪਾਰਟੀ ਨੂੰ ਅਲਵਿਦਾ ਕਹਿ ਕੇ ਚਲੇ ਜਾਣ ਤੇ ਨਾਲ ਉਹ ਕਹਿਣ ਕਿ ਭਰੇ ਮਨ ਦੇ ਨਾਲ ਮੈਨੂੰ ਅੱਜ ਇਸ ਸਾਹ ਦੇਣਾ ਪੈ ਰਿਹਾ ਹੈ ਇਹ ਸਭ ਕੁਝ ਠੀਕ ਨਹੀਂ ਮੈਂ ਤੁਹਾਨੂੰ ਕਿਹਾ ਇਹ ਮੂਲ ਕਦਰਾਂ-ਕੀਮਤਾਂ ਦੀ ਵੱਡੀ ਰੈਲੀ ਕੀਤਾ ਕਿੰਨਾ ਪਿਆਰ ਵੇਖਣ ਨੂੰ ਮਿਲਿਆ ਮਾਝੇ ਇੱਥੇ ਕੀ ਕਰਾ ਜਾਵੇ ਬਾਈ ਗਿੱਲ ਸਾਹਿਬ ਦਾ ਜਿਸ ਪ੍ਰਕਾਰ ਦਾ ਸੁਣੀਦਾ ਕੰਮ ਉਸੇ ਪ੍ਰਕਾਰ ਦਾ ਇਸ ਵਿਅਕਤੀ ਦਾ ਕੰਮ ਨਜ਼ਰ ਆਇਆ ਔਰ ਜਿਸ ਪ੍ਰਕਾਰ 45 46 ਦੀ ਡਿਗਰੀ ਦੇ ਵਿੱਚ ਪਸੀਨੇ ਦੇ ਵਿੱਚ ਇੰਨੇ ਤਾ ਦੇ ਅੰਦਰ ਕਿਸ ਪ੍ਰਕਾਰ ਪੱਟੀ ਹਲਕਾ ਜੋ ਲੋਕ ਉਮੜ ਕੇ ਆਏ ਮੈਂ ਮੈਂ ਆਪਣੀ ਕਾਂਗਰਸ ਦੇ ਵਰਕਰਾਂ ਨੂੰ ਪੱਟੀ ਦੇ ਲੋਕਾਂ ਨੂੰ ਸਲਾਮ ਕਰਦਾ ਔਰ ਜਿਸ ਪ੍ਰਕਾਰ ਭਾਸ਼ਾ ਦੇ ਵਿੱਚ ਅਸੀਂ ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਵਾਂਗੇ ਅਸੀਂ ਐਵੇਂ ਹੀ ਜਿਹੜੀਆਂ ਨੌਕਰੀਆਂ ਦੇ ਵਿੱਚ ਰਿਫਾਰਮਸ ਲੈ ਕੇ ਆਵਾਂਗੇ ਇਹ ਨਹੀਂ ਅਸੀਂ ਜਿੰਨੇ ਵੀ ਸਾਡੇ ਆਧਾਰੇ ਹਨ ਉਹਨਾਂ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਦੀ ਲੋੜ ਹੈ ਜਿਨ੍ਹਾਂ ਚਿਰ ਰਿਫਾਰਮਸ ਨਹੀਂ ਆਉਂਦੇ ਜਾਨੀ ਕਿ ਕਾਨੂੰਨਾਂ ਦੇ ਵਿੱਚ ਬਦਲਾਅ ਨਹੀਂ ਹੁੰਦਾ ਉਹਨਾਂ ਚਿਰ ਪੰਜਾਬ ਦੀ ਜਿਹੜੀ ਤਰੱਕੀ ਹੈ ਉਹ ਅਸੰਭਵ ਹੈਗੀ ਹੈ ਐਵੇਂ ਸਟੇਜ ਤੇ ਖੜ ਕੇ ਕਹਿ ਦੇਣਾ ਮੈਂ ਕਰ ਦੂੰਗਾ ਕੋਈ ਤਾਂ ਗੈਂਗਸਟਰਾਂ ਦਾ ਸਹਾਰਾ ਲੈ ਰਹੀ ਹੈ ਤੇ ਕੋਈ ਪਾਰਟੀ ਦੂਜੀ ਪਾਰਟੀ ਤੋਂ ਲਿਆਂਦੇ ਖਾਸ ਕਰਕੇ ਆਮ ਆਦਮੀ ਪਾਰਟੀ ਜਿੱਥੇ ਵੀ ਚੋਣਾਂ ਲੜ ਰਹੀ ਹੈ ਅੱਜ ਆਮ ਆਦਮੀ ਪਾਰਟੀ ਆਪਣੀ ਹੋਂਦ ਕਿਉਂ ਖਵਾ ਰਹੀ ਹੈ ਕਿ ਦੂਜੀਆਂ ਪਾਰਟੀਆਂ ਕੋਲ ਲੜੇ ਚੋਣ ਲੋਕਾਂ ਨੂੰ ਆਪਣੀ ਪਾਰਟੀ 'ਚ ਲਿਆ ਕੇ ਮੂਰਲੀ ਗITAR ਚ ਅੱਗੇ ਲਾ ਦੇਣਾ ਬੇਸ਼ੱਕ ਕਈ ਵਾਰੀ ਬਾਈ ਇਲੈਕਸ਼ਨ 'ਚ ਤਾਂ ਇਹਰਾ ਧੱਕੇਸ਼ਾਹੀ ਨਾਲ ਕੋਈ ਫਾਇਦਾ ਲੈ ਜਾਂਦਾ ਹੈ ਲੇਕਿਨ ਅਮੂਮਨ ਤੌਰ ਤੇ ਇਹਦਾ ਬਹੁਤ ਵੱਡਾ ਨੁਕਸਾਨ ਹੈ ਤੇ ਮੈਂ ਸਮਝਦਾ ਵੀ ਕਾਂਗਰਸ ਪਾਰਟੀ ਇਸ ਇਲਾਕੇ ਦੇ ਵਿੱਚ ਇਹ ਜਿਹੜਾ ਬਾਈ ਇਲੈਕਸ਼ਨ ਹੈ ਅਸੀਂ ਸਿਰ ਜੋੜ ਕੇ ਲੜਾਂਗੇ ਔਰ ਮੈਨੂੰ ਲੱਗਦਾ ਕਿ ਸਾਰੇ ਕੰਮਾਂ ਨੂੰ ਤਮਾਮ ਕਰ ਜਾਵਾਂਗੇ ਅਸੀਂ ਤੇਰੇ ਇਨਕਲਾਬ ਨੂੰ ਸਲਾਮ ਕਰ ਜਾਵਾਂਗੇ ਇਹਨੂੰ ਮੌਕਾ ਦਿੱਤਾ 5 ਸਾਲ ਬਾਅਦ ਸੇ ਵੋਟਾਂ ਪਾਈਆਂ 3.5 ਸਾਲ ਬਾਅਦ ਛੱਡ ਗਈ ਹੈ ਕਹਦੀ ਇਹਨੇ ਇੱਕ ਵਾਰ ਵੀ ਐਮਐਸਪੀ ਦੀ ਗੱਲ ਨਹੀਂ ਕੀਤੀ ਕਹਿੰਦੀ ਸੀ ਮੈਂ ਗੰਡਿਆਂ ਦਾ ਮੈਟੋਮਟਰਾਂ ਦਾ ਮੈਂ ਪਿਆਜ਼ ਦਾ ਮੈਂ ਕਣਕ ਦਾ ਮੈਂ ਕਪਾ ਦਾ ਮੈਂ ਗੰਨੇ ਦਾ ਐਮਐਸਪੀ ਦਵਾਵਾਂਗੇ ਬਿਨਾ ਐਮਐਸਪੀ ਤੋਂ ਚਲੀ ਗਈ ਇਹ ਪਾਰਟੀਆਂ ਪਾਰਟੀ ਜਿਹਾ ਰੇਤ ਦੀ ਇੱਕ دیوار ਹੁੰਦੀ ਹੈ ਪੈਕ ਆਫ ਕਾਰਡਸ ਇਹਨੂੰ ਕਿਹਾ ਜਾਂਦਾ ਤਾਸ਼ ਦੇ ਪੱਤੇ ਵਰਗਾ ਹੀ ਡਿੱਗ ਰਹੇ ਨੇ ਇਹ ਪਾਰਟੀ ਜਿਹੜੀ ਹੈ ਇਹ ਇਹਨਾਂ ਦਾ ਮਸੂਬਾ ਇਹ ਹੈ ਕਿ ਜਿਹੜੇ ਇਹਨਾਂ 90 ਕੈਂਡੀਡੇਟ ਬਦਲ ਲੈਣੇ ਮੇਰੀ ਗੱਲ ਸੁਣੋ ਇਹਨਾਂ ਸਾਰਿਆਂ ਦੇ ਅਲੀਗੇਸ਼ਨ ਲਾਣਾ ਕਿਸੇ ਨੂੰ ਕਹਿਣਾ ਸਾਨੂੰ ਬਾਅਦ ਚ ਪਤਾ ਲੱਗਾ ਕਿ ਰੈਪਟਰ ਬੜਾ ਸੀ ਸਾਨੂੰ ਬਾਅਦ ਚ ਪਤਾ ਲੱਗਾ ਰੇਤ ਕੱਢਦਾ ਸੀ ਸਾਨੂੰ ਬਾਅਦ ਚ ਪਤਾ ਲੱਗਾ ਇਹ ਤੇ ਸ਼ਰਾਬ ਘੜਾਂਦਾ ਸੀ ਸਾਨੂੰ ਬਾਅਦ ਚ ਪਤਾ ਲੱਗਾ ਨਾ ਪੰਜ ਖੇਲਿਆਂ ਚ ਗੋਠੀ ਬਣਾ ਲਈ ਹੈ ਸਾਨੂੰ ਬਾਅਦ ਚ ਪਤਾ ਲੱਗਾ ਪੁਲਿਸ ਵਾਲਿਆਂ ਕੋ ਪੈਸੇ ਲੈਂਦਾ ਸੀ ਸਾਨੂੰ ਬਾਅਦ ਚ ਪਤਾ ਲੱਗਾ ਤਹਿਸੀਲਦਾਰਾਂ ਕੋ ਲੈਂਦਾ ਸੀ ਤੇ ਪੰਜਾਬ ਨੂੰ ਇਹ ਕਹਿਣਗੇ ਕਿ ਸਾਨੂੰ ਪਹਿਲੀ ਵਾਰ ਦੀ ਤੇ ਬਖਸ਼ੀ ਦਿਓ ਅਸੀਂ ਇਸ ਕਿਸਮ ਦੇ ਬੰਦੇ ਲੈ ਆਂਦੇ ਕਿਉਂਕਿ ਸਾਨੂੰ ਬੈਕਗ੍ਰਾਉਂਡ ਨਹੀਂ ਸੀ ਪਤਾ ਹੁਣ ਸਾਨੂੰ ਬੈਕਗ੍ਰਾਉਂਡ ਪਤਾ ਲੱਗੀ ਇੱਕ ਮੌਕਾ ਸਾਨੂੰ ਹੋਰ ਦੋ ਤੋ ਮੈਂ ਇਹਨਾਂ ਕਹਿਣਾ ਕਾਲੇ ਕੱਚਿਆਂ ਵਾਲੇ ਆਗੇ ਜੇ ਪਿੰਡ ਦੇ ਬਾਹਰ ਪੰਜਾਬ ਦੇ ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਨਾ ਚਾਹਨਾ ਕੋਠਿਆਂ ਦੇ ਡਾਂਗ ਲੈ ਕੇ ਚੜਜੋ ਇਹ ਕਾਲਿਆਂ ਕੱਚਿਆਂ ਵਾਲਿਆਂ ਨੇ ਜਿਹੜੇ ਬਾਹਰ ਪਏ ਕੱਪੜੇ ਤੁਹਾਡੇ ਇਹ ਵੀ ਲੈ ਜਾਣੇ ਖੋ ਇਹਨਾਂ ਕੋ ਬਚੋ ਬਾਕੀ ਟਾਈਮ ਆ ਲੈਣ ਦੋ ਬੰਦੇ ਅਸੀਂ ਬਣਾਵਾਂਗੇ ਨਾ ਮੈਨੂੰ ਕਿਹਾ ਸੀ ਕਿ ਤੁਸੀਂ ਅੱਜ ਤੋਂ 12 ਸਾਲ ਪਹਿਲੇ ਤਰਨਤਨ ਕਿਹਾ ਸੀ ਰਸੇ ਪਾਣੇ ਨੇ ਕੁਝ ਖਾਲੀ ਲੀਡ ਰੱਦ ਮੈਂ ਅਸੈਂਬਲੀ ਚ ਵੀ ਤੁਸੀਂ ਸੁਣਿਓ ਮੇਰੇ ਫੇਸਬੁੱਕ ਤੋਂ ਮੈਂ ਔਰ ਪਾਲ ਨੂੰ ਕਿਹਾ ਸੀ ਰਸੇ ਪਹਿਣਗੇ ਜਦੋਂ ਮੌਕਾ ਆ 16 ਦੇ ਵਿੱਚ ਮੈਨੂੰ ਲਾ ਕੇ ਤੁਸੀਂ ਕੈਪਟਨ ਨੂੰ ਬਣਾ ਦਿੱਤਾ ਤੇ ਰਸੇ ਪਾਣ ਦਾ ਟਾਈਮ ਤੇ ਉਹਦੇ ਕੁਝ ਮੈਨੂੰ ਜੇ ਮੌਕਾ ਦੋਗੇ ਰੱਸਾ ਪਾਹੇਗਾ ਚਿਹਰੇ ਤੇ ਧੌਣਾ ਹੀ ਬਦਲਣਗੇ ਤਾਂ ਇਸ ਗੱਲ ਕਰਨ ਆ ਲੈਣ ਤੋਂ ਮੌਕਾ ਮੈਂ ਅਪੀਲ ਵਿਸ਼ੇਸ਼ ਮਾਝੇ ਦੇ ਲੋਕਾਂ ਨੂੰ ਤੇ ਤਰਨਤਨ ਵਾਸੀਆਂ ਨੂੰ ਕਰਾਂਗਾ ਟਾਈਮ ਆ ਚੁੱਕਿਆ ਇਹਨਾਂ ਫਰਜ਼ੀ ਇਨਕਲਾਬੀਆਂ ਨੂੰ ਪਜਾਨਦਾ ਤੇ ਦਫਨਾਉਂਦਾ ਇਹਨਾਂ ਨੂੰ ਇਹਨਾਂ ਦਾ ਨਬੇੜੀੇ ਕੰਮ ਜੀ ਇਹ ਪੰਜਾਬ ਨੂੰ ਜੇ ਬਚਾਣਾ ਤੋੜਨਾ ਪੈਣਾ ਇਹਨਾਂ ਕੋ ਕੋਈ ਆਪਣਾ オリジナル ਪਾਰਟੀ ਦਾ ਬੰਦਾ ਨਹੀਂ ਵੇਖੋ ਬਗਾਨੀਆਂ ਪਾਰਟੀਆਂ ਚੋਂ ਲਿਆ ਲਿਆ ਕੇ ਨਹੀਂ ਡੇਢ ਲਈ ਜਾਂਦੇ ਤੋਂ ਮੇਰੀ ਗੁਜ਼ਾਰਿਸ਼ ਹੈ ਤਕੜੇ ਹੋਵੋ ਵੱਡੇ ਪੈਮਾਨੇ ਤੇ ਅੱਜ ਇੱਥੇ ਲੋਕ ਕਿ ਕਤਰੇ ਤੋਂ ਵਰਕਰ ਹੋਏ ਨੇ ਇਹਨਾਂ ਤੋਂ ਮੈਨੂੰ ਐ ਨਜ਼ਰ ਆ ਰਿਹਾ ਲੋਕਾਂ ਦੇ ਵਿੱਚ ਭਾਰੀ ਹੰਗਾਰਾ ਭਾਰੀ ਰੋਸ ਏ ਸਰਕਾਰ ਦੇ ਖਿਲਾਫ ਤੇ ਅਸੀਂ ਜਿਹੜੋਂ ਇਹਨਾਂ ਨੂੰ ਖੇਡਣਾ ਚਾਹੁੰਦੇ ਹਾਂ ਅੱਜ ਜਿਹੜਾ ਸਰ